ਰਾਹ ਕੁਛ ਹੋਰ ਸੀ, ਫੜਿਆ ਕੋਈ ਹੋਰ ਸੀ। ਬਾਬਾ ਜੀ ਦੇ ਬਚਨਾਂ ਨਾਲ ਪੈਦਾ ਹੋਏ, ਪਰਵਰਿਸ਼ ਹੋਈ, ਕਿੱਥੇ ਬਾਲ ਕਤਲ ਕਰਾਏ।
ਕਿਹੜੀ ਉਮਰ ਚ ਕਰਾਏ ਸੀ?
ਮੈਂ ਹੇਮਕੁੰਟ ਸਾਹਿਬ ਤੋਂ ਵਾਪਸ ਆਇਆ ਸੀ ਬਜ਼ੁਰਗਾਂ ਨੂੰ ਦਰਸ਼ਨ ਕਰਾ ਕੇ। ਮੈਂ ਤਾਂ 12 ਸਾਲਾਂ ਦਾ ਸੀ ਜੀ। 14ਵੇਂ ਸਾਲ 'ਚ ਜਾ ਕੇ ਮਤਲਬ ਮੈਨੂੰ ਬਾਲ ਮੇਰੇ ਐਡੇ ਐਡੇ ਸੀ ਗੋਡੇ ਤੱਕ, ਤੇ ਮੇਰਾ ਐਡਾ ਜੂੜਾ ਹੁੰਦਾ ਸੀ, ਤੇ ਮੇਰਾ ਮਤਲਬ ਸੰਭਾਲੇ ਕਈ ਵਾਰੀ ਖੁੱਲ ਜਾਂਦੇ ਸੀ ਭੱਜਦੇ ਭੱਜਦੇ, ਤੇ ਫਿਰ ਐਂ ਕਰਕੇ ਬਾਲ ਵੀ ਮਾਂ ਮੇਰੀ ਬੰਨ੍ਹ ਕੇ ਨਾ ਤੇ ਮੇਰੇ ਦਸਤਾਰ ਬੰਨ੍ਹ ਦਿੰਦੀ ਸੀ। ਪਟਕਾ ਜਿਹਾ ਆਪਾਂ ਬੰਨ੍ਹਦੇ ਹੁੰਦੇ ਨਾ ਜੀ, ਉਹ ਪਤਾ ਨਹੀਂ ਉਹ ਕਿਹੜੀ ਕਿਹੜੀ ਘੜੀ ਸੀ।
ਜੀ ਜੀ ਜੀ।
ਓਹੋ, ਮੇਰੇ ਮਾਂ ਜੀ ਤੇ ਬਾਪੂ ਜੀ ਗਏ ਹੋਏ ਸੀਗੇ ਯੂਪੀ ਜ਼ਮੀਨਾਂ ਤੇ, ਤੇ ਪਿੱਛੋਂ ਮੈਨੂੰ ਕਿਸੇ ਨੇ ਕਹਿ ਵੀ Yograj Singh ਜੇ ਤੂੰ ਬਾਲ ਕਟਾ ਦੇਣਾ ਤਾਂ ਤੇਰੇ ਵਰਗਾ ਤਾਂ ਸਾਲਾ ਹੀਰੋ ਹੀ ਹੈ ਨਹੀਂ, ਧਰਮਿੰਦਰ ਲੱਗੇਗਾ।
ਓ ਹੋ ਹੋ।
ਮੈਨੂੰ ਅੱਜ ਵੀ ਯਾਦ ਹੈ। ਤੇ ਤੂੰ ਤਾਂ ਆ ਕਿਆ ਤੇਰੀ ਪਰਸਨੈਲਿਟੀ ਹੈ। ਬਸ ਉਹ ਪਤਾ ਨਹੀਂ ਕਿਹੜੇ ਵੇਲੇ ਉਹ ਦਿਮਾਗ ਘੁੰਮਿਆ ਜੀ। ਇੱਥੇ ਨਾਈ 17 ਸੈਕਟਰ ਸੀਗਾ, ਮੇਰੇ ਬਾਪੂ ਨੂੰ ਲੱਭਿਆ ਨਹੀਂ, ਮਾਰ ਦੇਣਾ ਸੀ ਮੇਰੇ ਪਿਓ ਨੇ।
ਓ ਹੋ।
ਉਹਨੂੰ ਜਾ ਕੇ ਉਹ ਕਹਿੰਦਾ ਸੁਨੇਹਾ, ਕਹਿੰਦਾ ਮੇਰੇ ਬਾਲ ਮੇਰੇ ਮੁੰਡੇ ਦੇ ਦੇ ਦੇ। ਕਟਾ ਕਟੂ ਕੇ ਜੀ ਲੰਬੇ ਲੰਬੇ ਬਾਲ ਮੈਂ ਰੱਖ ਕੇ ਸਵੇਰੇ ਸਕੂਲ ਤੋਂ ਆਇਆ, ਸ਼ਾਮ ਨੂੰ ਮੇਰੀ ਸਪੋਰਟਸ ਮੀਟ ਸੀ, ਤੇ ਮੈਨੂੰ ਕੋਈ ਪਛਾਣੇ ਨਾ। ਉਹ ਦਿਨ ਤੋਂ ਲੈ ਕੇ ਅੱਜ ਤੱਕ ਮੇਰੀ ਜ਼ਿੰਦਗੀ 'ਚ ਸੁੱਖ ਨਹੀਂ ਜੀ ਕਦੇ ਆਇਆ। ਮਤਲਬ ਮੈਂ ਆਪਣੇ ਬਜ਼ੁਰਗਾਂ ਨੂੰ ਜਾਂਦੇ ਦੇਖਿਆ, ਕ੍ਰਿਕਟ 'ਚ ਇੰਤਹਾ ਤਬਾਹੀ ਹੁੰਦੀ ਦੇਖੀ, ਪਰਿਵਾਰਕ ਰੂਪ 'ਚ ਤਬਾਹੀ ਹੁੰਦੀ ਦੇਖੀ, ਜਾਇਦਾਦਾਂ ਉੱਜੜਦੀਆਂ ਦੇਖੀਆਂ, ਪੈਸੇ ਧੇਲੇ ਜੋ ਮੈਨੂੰ ਮਿਲਿਆ, ਯਾਰ ਦੋਸਤ ਸਭ ਨੇ ਖੰਜਰ ਮਾਰ ਕੇ ਲੀਰੋ ਲੀਰ ਕੀਤਾ, ਕਿਤੇ ਢੋਈ ਨਹੀਂ ਮਿਲੀ, ਕਦੇ ਇੱਧਰ ਭੱਜ ਕਦੇ ਉੱਧਰ ਭੱਜ। ਇਹ ਹਾਲ ਕਿ ਮੈਂ ਪੁੱਤਰ ਤੈਨੂੰ ਕੀ ਸੁਣਾਵਾਂ ਕਿ ਰਹਿਣ ਨੂੰ ਛੱਤ ਨਹੀਂ, ਜੇਬ 'ਚ ਪੈਸੇ ਨਹੀਂ, ਐਡੇ ਵੱਡੇ ਸਰਦਾਰ ਦਾ, ਐਡੇ ਵੱਡੇ ਜ਼ਿਮੀਂਦਾਰ ਦਾ ਮੁੰਡਾ, ਤੇ ਕਿਸੇ ਨੇ ਮੈਨੂੰ ਢੋਈ ਨਹੀਂ ਦਿੱਤੀ।
ਓ ਹੋ ਹੋ। ਇਹ ਹਾਲ, ਇਹ ਸਾਲ ਸੱਚੀ। ਜੀ ਜੀ।
ਹਾਂ, ਜਿਨ੍ਹਾਂ ਜਿਨ੍ਹਾਂ ਦਿੱਤੀ ਉਹ ਮੇਰੇ ਲਖਤੇ ਜਿਗਰ ਨੇ, ਉਹ ਵੀ ਮੈਨੂੰ ਯਾਦ ਨੇ ਬੰਦੇ। ਮੈਂ ਉਹਨਾਂ ਦਾ ਮੁੱਲ ਮੋੜ ਮੋੜ ਕੇ ਮੋੜ ਮੋੜ ਕੇ ਐਡਾ ਬੁੱਢਾ ਹੋ ਗਿਆ ਕਿ ਅੱਜ ਵੀ ਉਹਦਾ ਮੁੱਲ ਮੰਗਦੇ ਆ। ਰਾਹ ਕੁਛ ਹੋਰ ਸੀ, ਫੜਿਆ ਕੋਈ ਹੋਰ ਸੀ। ਬਾਬਾ ਜੀ ਦੇ ਬਚਨਾਂ ਨਾਲ ਪੈਦਾ ਹੋਏ, ਪਰਵਰਿਸ਼ ਹੋਈ, ਕਿੱਥੇ ਬਾਲ ਕਤਲ ਕਰਾਏ।
ਕਿਹੜੀ ਉਮਰ ਚ ਕਰਾਏ ਸੀ?
ਮੈਂ ਹੇਮਕੁੰਟ ਸਾਹਿਬ ਤੋਂ ਵਾਪਸ ਆਇਆ ਸੀ ਬਜ਼ੁਰਗਾਂ ਨੂੰ ਦਰਸ਼ਨ ਕਰਾ ਕੇ। ਮੈਂ ਤਾਂ 12 ਸਾਲਾਂ ਦਾ ਸੀ ਜੀ। 14ਵੇਂ ਸਾਲ 'ਚ ਜਾ ਕੇ ਮਤਲਬ ਮੈਨੂੰ ਬਾਲ ਮੇਰੇ ਐਡੇ ਐਡੇ ਸੀ ਗੋਡੇ ਤੱਕ, ਤੇ ਮੇਰਾ ਐਡਾ ਜੂੜਾ ਹੁੰਦਾ ਸੀ, ਤੇ ਮੇਰਾ ਮਤਲਬ ਸੰਭਾਲੇ ਕਈ ਵਾਰੀ ਖੁੱਲ ਜਾਂਦੇ ਸੀ ਭੱਜਦੇ ਭੱਜਦੇ, ਤੇ ਫਿਰ ਐਂ ਕਰਕੇ ਬਾਲ ਵੀ ਮਾਂ ਮੇਰੀ ਬੰਨ੍ਹ ਕੇ ਨਾ ਤੇ ਮੇਰੇ ਦਸਤਾਰ ਬੰਨ੍ਹ ਦਿੰਦੀ ਸੀ। ਪਟਕਾ ਜਿਹਾ ਆਪਾਂ ਬੰਨ੍ਹਦੇ ਹੁੰਦੇ ਨਾ ਜੀ, ਉਹ ਪਤਾ ਨਹੀਂ ਉਹ ਕਿਹੜੀ ਕਿਹੜੀ ਘੜੀ ਸੀ।
ਜੀ ਜੀ ਜੀ।
ਓਹੋ, ਮੇਰੇ ਮਾਂ ਜੀ ਤੇ ਬਾਪੂ ਜੀ ਗਏ ਹੋਏ ਸੀਗੇ ਯੂਪੀ ਜ਼ਮੀਨਾਂ ਤੇ, ਤੇ ਪਿੱਛੋਂ ਮੈਨੂੰ ਕਿਸੇ ਨੇ ਕਹਿ ਵੀ Yograj Singh ਜੇ ਤੂੰ ਬਾਲ ਕਟਾ ਦੇਣਾ ਤਾਂ ਤੇਰੇ ਵਰਗਾ ਤਾਂ ਸਾਲਾ ਹੀਰੋ ਹੀ ਹੈ ਨਹੀਂ, ਧਰਮਿੰਦਰ ਲੱਗੇਗਾ।
ਓ ਹੋ ਹੋ।
ਮੈਨੂੰ ਅੱਜ ਵੀ ਯਾਦ ਹੈ।
ਤੇ ਤੂੰ ਤਾਂ ਆ ਕਿਆ ਤੇਰੀ ਪਰਸਨੈਲਿਟੀ ਹੈ। ਬਸ ਉਹ ਪਤਾ ਨਹੀਂ ਕਿਹੜੇ ਵੇਲੇ ਉਹ ਦਿਮਾਗ ਘੁੰਮਿਆ ਜੀ। ਇੱਥੇ ਨਾਈ 17 ਸੈਕਟਰ ਸੀਗਾ, ਮੇਰੇ ਬਾਪੂ ਨੂੰ ਲੱਭਿਆ ਨਹੀਂ, ਮਾਰ ਦੇਣਾ ਸੀ ਮੇਰੇ ਪਿਓ ਨੇ।
ਓਹ।
ਉਹਨੂੰ ਜਾ ਕੇ ਉਹ ਕਹਿੰਦਾ, ਸੁਨੇਹਾ ਕਹਿੰਦਾ ਮੇਰੇ ਵਾਲ ਮੇਰੇ ਮੁੰਡੇ ਦੇ ਦੇ ਦੇ। ਕਟਾ ਕਟੂ ਕੇ ਜੀ ਲੰਬੇ ਲੰਬੇ ਵਾਲ ਮੈਂ ਰੱਖ ਕੇ ਸਵੇਰੇ ਸਕੂਲ ਤੋਂ ਆਇਆ, ਸ਼ਾਮ ਨੂੰ ਮੇਰੀ ਸਪੋਰਟਸ ਮੀਟ ਸੀ ਤੇ ਮੈਨੂੰ ਕੋਈ ਪਛਾਣੇ ਨਾ। ਉਹ ਦਿਨ ਤੋਂ ਲੈ ਕੇ ਅੱਜ ਤੱਕ ਮੇਰੀ ਜ਼ਿੰਦਗੀ 'ਚ ਸੁੱਖ ਨਹੀਂ ਜੀ ਕਦੇ ਆਇਆ। ਮਤਲਬ ਮੈਂ ਆਪਣੇ ਬਜ਼ੁਰਗਾਂ ਨੂੰ ਜਾਂਦੇ ਦੇਖਿਆ, ਕ੍ਰਿਕਟ 'ਚ ਇੰਤਹਾ ਤਬਾਹੀ ਹੁੰਦੀ ਦੇਖੀ, ਪਰਿਵਾਰਕ ਰੂਪ 'ਚ ਤਬਾਹੀ ਹੁੰਦੀ ਦੇਖੀ, ਜਾਇਦਾਦਾਂ ਉੱਜੜਦੀਆਂ ਦੇਖੀਆਂ, ਪੈਸੇ ਧੇਲੇ ਜੋ ਮੈਨੂੰ ਮਿਲਿਆ, ਯਾਰ ਦੋਸਤ ਸਭ ਨੇ ਖੰਜਰ ਮਾਰ ਕੇ ਲੀਰੋ ਲੀਰ ਕੀਤਾ, ਕਿਤੇ ਢੋਈ ਨਹੀਂ ਮਿਲੀ, ਕਦੇ ਇੱਧਰ ਭੱਜ ਕਦੇ ਉੱਧਰ ਭੱਜ। ਇਹ ਹਾਲ ਕਿ ਮੈਂ ਪੁੱਤਰ ਤੈਨੂੰ ਕੀ ਸੁਣਾਵਾਂ ਕਿ ਰਹਿਣ ਨੂੰ ਛੱਤ ਨਹੀਂ, ਜੇਬ 'ਚ ਪੈਸੇ ਨਹੀਂ, ਐਡੇ ਵੱਡੇ ਸਰਦਾਰ ਦਾ, ਐਡੇ ਵੱਡੇ ਜ਼ਿਮੀਦਾਰ ਦਾ ਮੁੰਡਾ, ਤੇ ਕਿਸੇ ਨੇ ਮੈਨੂੰ ਢੋਈ ਨਹੀਂ ਦਿੱਤੀ।
ਓਹ ਹੋ ਹੋ। ਇਹ ਹਾਲ ਇਸ ਸਾਲ ਸੱਚੀ ਜੀ ਜੀ।
ਹਾਂ, ਜਿਨ੍ਹਾਂ ਜਿਨ੍ਹਾਂ ਦਿੱਤੀ ਉਹ ਮੇਰੇ ਲਖਤੇ ਜਿਗਰ ਨੇ, ਉਹ ਵੀ ਮੈਨੂੰ ਯਾਦ ਨੇ ਬੰਦੇ। ਮੈਂ ਉਹਨਾਂ ਦਾ ਮੁੱਲ ਮੋੜ ਮੋੜ ਕੇ, ਮੋੜ ਮੋੜ ਕੇ ਐਡਾ ਬੁੱਢਾ ਹੋ ਗਿਆ ਕਿ ਅੱਜ ਵੀ ਉਹਦਾ ਮੁੱਲ ਮੰਗਦੇ ਆ।
ਹੂੰ।